ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਬੈਰਾਗਨ ਮੋਹਿ ਬਸ ਕੀਨੀ, ਪੰਚਹੁ ਕਾ ਮਿਟ ਨਾਵੋ। ਦਾਸ ਪੋਲਾ ਹੀ ਬੋਲਣਾ। ਦਾਸ ਬੈਰਾਗਨ ਮੋਹਿ ਬਸ ਕੀਨੀ, ਬਸ ਕਸ ਕੇ ਬੋਲਣਾ, ਕੀਨੀ ਨੰਨੇ ਦੇ ਹਲੰਤ ਲਾ ਕੇ ਉਚਾਰਨ ਕਰਨਾ। ਪੰਚਹੁ ਕਾ ਮੇਟ ਨਾਵੋ, ਇਹ ਵੱਖਰਾ ਪਾਠ ਹੀ ਬੋਲਣਾ, ਮਿਟਨਾਵੋ ਇਕੱਠਾ ਨਹੀਂ ਕਹਿ ਦੇਣਾ, ਨਾਵੋ ਪੋਲਾ ਹੀ ਬੋਲਣਾ ਹੈ। ਸਤਰ ਦੋਏ ਭਰੇ ਅੰਮ੍ਰਿਤਸਰ, ਵੇਖ ਕਉ ਮਾਰ ਕਢਾਵੋ। ਸਤਰ ਵੀ ਪੋਲਾ ਬੋਲਣਾ। ਸਤਰ ਦੋਏ, ਇੱਥੇ ਠਮਕ, ਭਰੇ ਅੰਮ੍ਰਿਤਸਰ, ਅੰਮ੍ਰਿਤਸਰ ਪਾਠ ਇਕੱਠਾ ਹੀ ਹੈ, ਇੱਥੇ ਵਿਸਰਾਮ ਹੈ। ਵੇਖ ਕਉ ਮਾਰ ਕਢਾਵੋ। ਪਾਛੈ ਬਹੁਰ ਨ ਆਵਨ ਪਾਵੋ, ਅੰਮ੍ਰਿਤ ਬਾਣੀ ਘਟ ਤੇ ਉਚਰਾਓ, ਆਤਮ ਕਉ ਸਮਝਾਵੋ। ਰਹਾਉ। ਬੱਜਰ ਕੁਠਾਰ ਮੋਹ ਹੈ ਛੀਨਾ, ਕਰ ਮਿੰਨਤ ਲਗ ਪਾਵੋ। ਸੰਤਨ ਕੇ ਹਮ ਉਲਟੇ ਸੇਵਕ, ਭਗਤਨ ਤੇ ਡਰ ਪਾਵੋ। ਸੰਤਨ ਕੇ, ਇੱਥੇ ਠਮਕ, ਹਮ ਉਲਟੇ ਸੇਵਕ, ਇੱਥੇ ਵਿਸਰਾਮ, ਭਗਤਨ ਤੇ ਇੱਥੇ ਠਮਕ, ਡਰ ਪਾਵੋ, ਇਹ ਵੱਖਰਾ ਪਾਠ ਕਰਨਾ ਹੈ, ਡਰ ਪਾਵੋ ਨਹੀਂ ਕਹਿਣਾ। ਇਹ ਸੰਸਾਰ ਤੇ ਤਬ ਹੀ ਛੂਟੋ, ਜੋ ਮਾਇਆ ਨਹਿ ਲਪਟਾਵੋ। ਮਾਇਆ ਨਾਮ ਗਰਭ ਜੋਨ ਕਾ, ਤਿਹ ਤਜ ਦਰਸ਼ਨ ਪਾਵੋ। ਇਤ ਕਰ ਭਗਤ ਕਰਹਿ ਜੋ ਜਨ, ਤੇਨ ਭਉ ਸਗਲ ਚੁਕਾਈਐ। ਕਹਿਤ ਨਾਮ ਦੇਉ ਬਾਹਰ ਕਿਆ ਭਰਮ ਹੋ, ਇਹ ਸੰਜਮ ਹਰ ਪਾਈਐ।
ਮਾਰਵਾੜ ਜੈਸੇ ਨੀਰ ਬਾਲਹਾ, ਬੇਲ ਬਾਲਹਾ ਕਰਹਲਾ।
ਹਾਂਜੀ, ਮਾਰਵਾੜ, ਇੱਥੇ ਯਮਕ ਲਾ ਦੇਣੀ ਹੈ। ਮਾਰਵਾੜ ਜੈਸੇ ਨੀਰ ਬਾਲਹਾ, ਬਾਲਹਾ ਇਹਦੇ ਵਿੱਚ ਡੈਸ਼ ਦੇ ਕੇ ਥੋੜਾ ਜਿਹਾ ਬੋਲਣਾ। ਬਾਲਹਾ, ਬਾਲਹਾ ਨਹੀਂ ਕਹਿਣਾ, ਬਾਲਹਾ, ਬੇਰ ਬਾਲਹਾ ਕਰ ਕਰਹਲਾ।
ਜਿਉ ਜਿਉ ਕੁਰੰਕ ਨਿਸਨਾਦ ਬਾਲਹਾ, ਤਿਉ ਮੇਰਾ ਮਨ ਰਾਮਈਆ। ਤੇਰਾ ਨਾਮ ਰੂੜੋ ਰੂਪ ਰੂੜੋ, ਆਤ ਰੰਗ ਰੂੜੋ ਮੇਰੋ ਰਾਮਈਆ।
ਹਾਂਜੀ, ਤੇਰਾ ਨਾਮ ਰੂੜੋ ਰੂਪ ਰੂੜੋ ਅਤ ਰੰਗ ਰੂੜੋ ਮੇਰੋ ਰਾਮਈਆ। ਤੇਰਾ ਨਾਮ ਰੂੜੋ ਰੂਪ ਰੂੜੋ, ਇੱਥੇ ਵਿਸਰਾਮ ਹੈ।
ਤੇਰਾ ਨਾਮ ਰੂੜੋ ਰੂਪ ਰੂੜੋ ਅਤ ਰੰਗ ਰੂੜੋ ਮੇਰੋ ਰਾਮਈਆ। ਰਹਾਉ। ਜਿਉ ਧਰਨੀ ਕੋ ਇੰਦਰ ਬਾਲਹਾ ਕੁਸਮ ਬਾਸ ਜੈਸੇ ਭਵਰਲਾ।
ਕੁਸਮ ਬਾਸ ਜੈਸੇ ਭਵਰਲਾ।
ਜਿਉ ਕੋਕਿਲ ਕੋ ਅੰਬ ਬਾਲਹਾ ਤਿਉ ਮੇਰਾ ਮਨ ਰਾਮਈਆ। ਚਕਵੀ ਕੋ ਜੈਸੇ ਸੂਰ ਬਾਲਹਾ।
ਜੈਸੇ ਪਦ ਤੇ ਠਮਕ ਲੱਗ ਜੇਗੀ। ਚਕਵੀ ਕੋ ਜੈਸੇ ਸੂਰ ਬਾਲਹਾ।
ਚਕਵੀ ਕੋ ਜੈਸੇ ਸੂਰ ਬਾਲਹਾ ਮਾਨ ਸਰੋਵਰ ਹੰਸੁਲਾ।
ਮਾਨ ਸਰੋਵਰ, ਇਹ ਸੰਬੰਧਕ ਪਾਠ ਹੈ। ਮਾਨ ਸਰੋਵਰ ਹੰਸਲਾ।
ਜਿਉ ਤਰਣੀ ਕੋ ਕੰਤ ਬਾਲਹਾ ਤਿਉ ਮੇਰਾ ਮਨ ਰਾਮਈਆ। ਬਾਰਿਕ ਕੋ ਜੈਸੇ ਖੀਰ ਬਾਲਹਾ।
ਹਾਂ, ਬਾਰਿਕ ਕੋ ਜੈਸੇ ਖੀਰ ਬਾਲਹਾ।
ਚਾਤ੍ਰਿਕ ਮੁਖ ਜੈ ਚਾਤ੍ਰਿਕ ਮੁਖ ਜੈਸੇ ਜਲ ਧਰਾ।
ਜੈਸੇ
ਮਛਲੀ ਮਛਲੀ ਕੋ ਜੈਸੇ ਨੀਰ ਬਾਲਹਾ ਤਿਉ ਮੇਰਾ ਮਨ ਰਾਮਈਆ। ਸਾਧਿਕ ਸਗਲ ਸਾਧਿਕ ਸਿੱਧ ਸਗਲ ਮੁਨ ਚਾਹੈ ਬਿਰਲੇ ਕਾਹੂ ਡੀਠੁਲਾ। ਸਗਲ ਭਵਨ ਤੇਰੋ ਨਾਮ ਬਾਲਹਾ ਤਿਉ ਨਾਮੇ ਮਾਨ ਬੀਠੁਲਾ।
ਪਹਿਲ ਪੁਰੀਏ ਪੁੰਡਰਕ ਵੰਨਾ।
ਬਣਾ
ਧਿਆਨ ਨਾਲ ਉਚਾਰਨ ਕਰਨਾ, ਪਹਿਲ ਨਹੀਂ ਕਹਿਣਾ, ਪਹਿਲ ਹਾਹੇ ਦੀ ਸਿਹਾਰੀ ਹੈ। ਪਹਿਲ ਪੁਰੀਏ, ਇੱਥੇ ਵਿਸਰਾਮ।
ਪਹਿਲ ਪੂਰੀ ਪਹਿਲ
ਪੁੰਡਰਕ ਉੱਤੇ ਟਿੱਪੀ ਹੈਗੀ ਹੈ, ਕਸ ਕੇ ਬੋਲਣਾ। ਪੁੰਡਰਕ ਵਨਾ, ਵਨਾ ਪੋਲਾ ਹੀ ਬੋਲਣਾ।
ਪਹਿਲ ਪੁਰੀਏ ਪੁੰਡਰਕ ਵਨਾ ਤਾਚੇ ਹੰਸਾ ਸਗਲੇ ਜਨਾ।
ਤਾਚ ਇਹ ਜਿਹੜਾ ਪਾਠ ਹੈ ਇਹ ਸੰਬੰਧਕ ਬੋਲਣਾ, ਲਮਕਾ ਕੇ ਨਾਲ।
ਆਸੀ ਹੰਸਾ।
ਤਾਚ ਹੰਸਾ ਸਗਲੇ ਜਨਾ।
ਕ੍ਰਿਸ਼ਨਾ ਤੇ ਜਾਨੂ ਹਰ ਹਰ ਨਾਚੰਤੀ ਨਾਚਨਾ।
ਕ੍ਰਿਸ਼ਨਾ ਤੇ ਜਨਉ, ਜਨਉ ਇਕੱਠਾ ਹੀ ਬੋਲਣਾ, ਜਾਨਊ ਨਹੀਂ ਕਹਿਣਾ। ਕ੍ਰਿਸ਼ਨਾ ਤੇ ਜਨਉ ਹਰ ਹਰ ਨਾਚੰਤੀ ਨਾਚਣਾ।
ਪਹਿਲ ਪੁਰਸਾ ਬਿਰਾ।
ਪਹਿਲ ਪੁਰਸਾ, ਇੱਥੇ ਵਿਸਰਾਮ ਲਾ ਦੇਣਾ। ਪੁਰਸਾ ਬਿਰਾ ਇਕੱਠਾ ਲਿਖਿਆ ਹੋਇਆ, ਵੱਖਰਾ ਪਾਠ ਕਰਨਾ। ਪਹਿਲ ਪੁਰਸਾ, ਇੱਥੇ ਵਿਸਰਾਮ, ਬਿਰਾ।
ਅਥੂਨ ਪੁਰਸਾ ਦਮਰਾ।
ਇਹ ਵੀ ਪੁਰਸਾ ਦਮਰਾ ਇਕੱਠਾ ਲਿਖਿਆ ਹੋਇਆ, ਵੱਖਰਾ ਪਾਠ ਕਰਨਾ। ਅਥੂਨ ਪੁਰਸਾ ਦਮਰਾ।
ਅਸਗਾ ਅਸ ਉਸਗਾ।
ਹਾਂਜੀ, ਅਸੱਗਾ ਉਸੱਗਾ ਨਹੀਂ ਕਹਿਣਾ, ਅਸਗਾ, ਇੱਥੇ ਵਿਸਰਾਮ ਲਾ ਦੇਣਾ। ਆਸ ਉਸਗਾ ਪੋਲੇ ਪਦ ਬੋਲਨੇ ਹਨ।
ਹਰ ਕਾ ਬਾਗਰਾ
ਨਾਚੈ ਪਿੰਦੀ ਮਹਿ ਸਾਗਰਾ।
ਪਿੰਦੀ ਪਿੰਦੀ ਮੈਂ
ਪਿੰਦੀ ਨਹੀਂ ਕਹਿਣਾ, ਪਿੰਦੀ ਧੱਦੇ ਨਾਲ ਉਚਾਰਨ ਕਰਨਾ ਹੈ।
ਪਿੰਦੀ
ਹਰ ਕਾ ਬਾਗਰਾ, ਬਾਗਰਾ ਨਹੀਂ ਕਹਿਣਾ, ਥੋੜਾ ਜਿਹਾ ਕਸ ਕੇ ਬੋਲਣਾ ਹੈ। ਹਰ ਕਾ ਬਾਗਰਾ, ਇੱਥੇ ਵਿਸਰਾਮ। ਨਾਚੈ, ਇੱਥੇ ਯਮਕ ਲਾ ਦੇਣੀ ਹੈ। ਪਿੰਦੀ ਮਹਿ ਸਾਗਰਾ।
ਰਹਾਉ। ਨਾਚੰਤੀ ਗੋਪੀ ਜੰਨਾ ਨਈਐ ਤੇ ਨਈਆ ਤੇ ਬੈਰੇ ਕੰਨਾ।
ਹਾਂ, ਨਈਆ ਤੇ ਬੈਰੇ ਕੰਨਾ।
ਤਰਕ ਨ ਚਾ।
ਤਰਕ ਪਦ ਤੇ ਠਹਿਰਾ ਦੇ ਦੇਣਾ। ਤਰਕ ਨਾ ਚਾ, ਨਚਾ ਨਹੀਂ ਕਹਿ ਦੇਣਾ।
ਭ੍ਰਮਿਆ ਚਾ।
ਇਹ ਵੀ ਭਰਮੀਆਂ ਚਾ ਇਕੱਠਾ ਨਹੀਂ ਕਹਿ ਦੇਣਾ, ਭਰਮੀਆਂ ਚਾ।
ਕੇਸਵਾ ਬਚੌਨੀ ਅਈਏ ਮਈਏ ਏਕ ਆਨ ਜੀਉ।
ਇਹ ਵਿਸਰਾਮ ਲਾਉਣਾ, ਕੇਸਵਾ ਬਚਾਉਣੀ, ਇੱਥੇ ਵਿਸਰਾਮ ਹੈ। ਅਈਏ ਮਈਏ ਏਕ ਆਨ ਜੀਉ।
ਪਿੰਦੀ ਉਬਕਲੇ ਸੰਸਾਰਾ।
ਹਾਂ, ਪਿੰਦੀ ਉਬ ਕਲੇ, ਉਬ ਤੇ ਕਲੇ ਦੇ ਵਿੱਚ ਡੈਸ਼ ਜੀ ਦੇ ਕੇ ਬੋਲਣਾ, ਪਾਠ ਇਕੱਠਾ ਹੀ ਹੈ।
ਪਿੰਦੀ ਉਹ ਵਿਸਰਾਮ।
ਪਿੰਦੀ ਉਬ ਕਲੇ, ਇੱਥੇ ਵਿਸਰਾਮ। ਸੰਸਾਰਾ।
ਭ੍ਰਮ ਭ੍ਰਮ ਆਏ ਤੁਮ ਚੇ ਦੁਆਰਾ।
ਹਾਂ, ਤੂੰ ਮਚੇ ਦੁਆਰਾ।
ਤੂੰ ਕੁਨ ਰੇ।
ਹਾਂਜੀ, ਤੂੰ ਕੁਨ ਰੇ।
ਮੈਂ ਜੀ ਨਾਮਾ ਹੋ ਜੀ।
ਹਾਂਜੀ, ਮੈਂ ਜੀ ਨਾਮਾ, ਇੱਥੇ ਥੋੜੀ ਠਮਕ ਲਾ ਕੇ ਨਾ ਫਿਰ ਬੋਲਣਾ ਹੋ ਜੀ, ਇੱਥੇ ਵਿਸਰਾਮ ਲਾਉਣਾ।
ਮੈਂ ਜੀ ਨਾਮਾ ਹੋ ਜੀ, ਮੈਂ ਜੀ ਨਾਮਾ।
ਨਾਮਾ ਹੋ ਜੀ ਨਹੀਂ ਕਹਿਣਾ, ਮੈਂ ਜੀ ਨਾਮਾ ਹੋ ਜੀ,
ਮੈਂ ਜੀ ਨਾਮਾ ਹੋ ਜੀ। ਆਲਾ ਤੇ ਨਿਵਾਰਣਾ ਜਮ ਕਾਰਣਾ।
ਯਾਨੀ ਹੋ ਜੀ ਤੇ ਵਿਸਰਾਮ ਲਾ ਦੇਣਾ। ਮੈਂ ਜੀ ਨਾਮਾ ਹੋ ਜੀ। ਆਲਾ ਤੇ ਨਿਵਾਰਣਾ ਜਮ ਕਾਰਣਾ, ਆਲਾ ਪੋਲਾ ਹੀ ਬੋਲਣਾ।
ਪਤਿ।
ਪਤਿਤ ਪਾਵਨ ਮਾਧੋ ਬਿਰਦ ਤੇਰਾ। ਪਤਿਤ ਪਾਵਨ, ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਦੇਣੇ। ਮਾਧੋ, ਇੱਥੇ ਵਿਸਰਾਮ ਲਾਉਣਾ। ਪਤਿਤ ਪਾਵਨ ਮਾਧੋ ਬਿਰਦ ਤੇਰਾ। ਧੰਨ ਤੇ ਵੈ ਮੋਨ ਜਨ ਜਿਨ ਧਿਆਇਓ ਹਰ ਪ੍ਰਭ ਮੇਰਾ। ਮੇਰਾ ਮਾਥੈ ਲਾਗੀ ਲੈ ਧੂਰ ਗੋਬਿੰਦ ਚਰਨਨ ਕੀ। ਮੇਰਾ ਮਾਥੈ ਲਾਗੀ ਲੈ ਧੂਰ, ਲਾਗੀ ਲੈ ਲੰਮੀ ਆਵਾਜ਼ ਨਾਲ ਸੰਬੰਧਕ ਪਾਠ ਕਰਨਾ ਹੈ। ਧੂਰ ਪਦ ਤੇ ਵਿਸਰਾਮ ਹੈ। ਗੋਬਿੰਦ ਚਰਨਨ ਕੀ। ਸੁਰ ਨਰ ਮੁਨ ਜਨ ਤਿਨਹੂ ਤੇ ਦੂਰ। ਰਹਾਉ। ਦੀਨ ਕਾ ਦਇਆਲ ਮਾਧੋ ਗਰਭ ਪਰਹਾਰੀ। ਚਰਨ ਸਰਨ ਨਾਮਾ ਬਾਲ ਤਿਹਾਰੀ, ਚਰਨ ਸਰਨ ਪਦ ਤੇ ਵਿਸਰਾਮ ਲਾ ਦੇਣਾ। ਨਾਮਾ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ, ਨਾਮਾ ਬਾਲ ਤਿਹਾਰੀ।
ਧਨਾਸਰੀ ਭਗਤ ਰਵਿਦਾਸ ਜੀ ਕੀ।
ਜੀ, ਰਵਿਦਾਸ ਬੋਲਣਾ ਹੈ, ਕਈ ਰਵਿਦਾਸ ਬਿਹਾਰੀ ਨਾਲ ਬੋਲ ਜਾਂਦੇ ਨੇ, ਸਿਹਾਰੀ ਨਾਲ ਉਚਾਰਨ ਕਰਨਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਮ ਸਾਰ ਦੀਨ ਦਇਆਲ ਨ ਤੁਮ ਸਰ।
ਹਾਂਜੀ, ਤੁਮ ਸਰ ਇਕੱਠਾ ਨਹੀਂ ਕਹਿ ਦੇਣਾ। ਹਮ ਸਰ ਦੀਨ ਦਇਆਲ ਨਾ ਤੁਮ ਸਰ।
ਅਬ ਪਤਿਆਰ ਕਿਆ ਕੀਜੈ, ਹਾਂ ਬਚਨੀ ਤੋਰ ਮੋਰ ਮਨ ਮਾਨੈ।
ਹਾਂ, ਬਚਨੀ ਤੋਰ ਮੋਰ ਮਨ ਮਾਨੈ।
ਜਾਨ ਕੋ ਪੂਰਨ ਦੀਜੈ, ਹਉ ਬਲ ਬਲ ਜਾਉ ਰਮਈਆ ਕਾਰਨੇ। ਜਾਓ ਤੁਸੀਂ।
ਹਾਂਜੀ, ਜਾਓ ਪਦ ਤੇ ਵਿਸਰਾਮ ਹੈ।
ਕਾਰਨ ਕਵਨ ਅਬੋਲ। ਰਹਾਉ। ਬਹੁਤ ਜਨਮ ਵਿਛੁਰੇ ਥੇ ਮਾਧਵ, ਇਹ ਜਨਮ ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ।
ਚਿਤ ਸਿਮਰਨ ਕਰੋ ਨੈਣ ਅਵਲੋਕਨੋ, ਸ਼ਰਵਣ ਬਾਣੀ ਸੁ ਜਸ ਪੂਰ ਰਾਖੋ।
ਜੀ, ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਚਿਤ ਸਿਮਰਨ ਕਰੋ, ਇੱਥੇ ਠਮਕ। ਨੈਣ ਅਵਲੋਕਨੋ, ਇੱਥੇ ਵਿਸਰਾਮ ਹੈ। ਸ਼ਰਵਨ ਬਾਣੀ ਸੁਜਸ ਪੂਰ ਰਾਖੋ, ਸੁਜਸ ਪਾਠ ਇਕੱਠਾ ਹੀ ਕਰਨਾ, ਰਾਖੋ।
ਮਨ ਸੁਮਦ ਕਰ ਕਰੋ ਚਰਨ ਹਿਰਦੇ ਧਰੋ।
ਮਨ ਸੁਮਦ ਕਰ ਕਰੋ, ਸੁਮਦ ਕਰ ਪਾਠ ਇਕੱਠਾ ਹੀ ਕਰਨਾ ਹੈ। ਮਨ ਸੋ ਮਦ ਕਰ ਨਹੀਂ ਕਰਨਾ। ਮਨ ਸੁਮਦ ਕਰ ਕਰੋ ਚਰਨ ਹਿਰਦੈ ਧਰੋ, ਯਾਨੀ ਮਨ ਨੂੰ ਸ੍ਰੇਸ਼ਟ ਭੋਰਾ ਭੌਰਾ ਜਿਹੜਾ ਹੈ ਬਣਾਣਾ ਕਰੋ।
ਰਸਨ ਅੰਮ੍ਰਿਤ RAM ਨਾਮ ਭਾਖੋ।
ਮਨ ਸੁਮਦ ਕਰ ਕਰੋ ਚਰਨ ਹਿਰਦੈ ਧਰੋ, ਇੱਥੇ ਵਿਸਰਾਮ। ਰਸਨ, ਇੱਥੇ ਯਮਕ ਲਾ ਦੇਣੀ ਹੈ। ਅੰਮ੍ਰਿਤ ਰਾਮ ਨਾਮ ਭਾਖੋ।
ਮੇਰੀ ਪ੍ਰੀਤ ਗੋਵਿੰਦ ਸਿਓ ਜਿਨ ਘਟੈ।
ਮੇਰੀ ਪ੍ਰੀਤ ਗੋਬਿੰਦ ਸਿਓ, ਇੱਥੇ ਵਿਸਰਾਮ। ਜਿਨ ਘਟੈ।
ਮੈਂ ਤੋ ਮੋਲ ਮਹਿਗੀ ਲਈ ਜੀ ਸਟੈ।
ਹਾਂਜੀ, ਮੈਂ ਤਾਂ ਮੂਲ ਮਹਿਗੀ ਲਈ, ਇੱਥੇ ਵਿਸਰਾਮ। ਜੀ ਸੱਟੈ, ਸੱਟੈ ਪਦ ਕਸ ਕੇ ਉਚਾਰਨ ਕਰੋ।
ਰਹਾਉ। ਸਾਧ ਸੰਗਤ ਬਿਨਾ ਭਉ ਨਹੀਂ ਊਪਜੈ, ਭਾਵ ਬਿਨ ਭਗਤ ਨਹੀਂ ਹੋਏ ਤੇਰੀ। ਕਹਿ ਰਵਿਦਾਸ ਇੱਕ ਬੇਨਤੀ ਹਰ ਸਿਓ, ਪੈਜ ਰੱਖ ਰਾਜਾ ਰਾਮ ਮੇਰੀ।
ਹਾਂਜੀ, ਕਹੈ ਰਵਿਦਾਸ ਇੱਕ ਬੇਨਤੀ ਹਰਸਿਓ, ਪੈਜ ਰੱਖੋ ਰਾਜਾ ਰਾਮ ਮੇਰੀ। ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਾਸਾਰੇ। ਰਹਾਉ। ਨਾਮ ਤੇਰੋ ਆਸਨੋ ਨਾਮ ਤੇਰੋ ਉਰਸਾ, ਨਾਮ ਤੇਰੋ ਕੇਸਰੋ ਲੇ ਛਿਟਕਾਰੇ। ਨਾਮ ਤੇਰਾ ਅੰਬੁਲਾ ਨਾਮ ਤੇਰੋ ਚੰਦਨੋ, ਘਾਸ ਜਪੇ ਨਾਮ ਲੈ ਤੁਝੈ ਕਉ ਚਾਰੇ। ਨਾਮ ਤੇਰਾ ਅੰਬੁਲਾ ਨਾਮ ਤੇਰੋ ਚੰਦਨੋ, ਇੱਥੇ ਵਿਸਰਾਮ। ਘਾਸ ਜਪੇ ਇੱਥੇ ਠਮਕ ਲਾ ਦੇਣੀ। ਨਾਮ ਲੈ ਤੁਝੈ ਕਉ ਚਾਰੇ। ਨਾਮ ਤੇਰਾ ਦੀਵਾ ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੇ ਮਾਹਿ ਪਸਾਰੇ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਭਵਨ ਸਗਲਾਰੇ। ਨਾਮ ਤੇਰੋ ਤਾਗਾ ਨਾਮ ਫੂਲ ਮਾਲਾ, ਭਾਰ ਅਠਾਰਹਿ ਸਗਲ ਜੂਠਾਰੇ। ਤੇਰੋ ਕੀਆ ਤੁਝੈ ਕਿਆ ਅਰਪਉ, ਨਾਮ ਤੇਰਾ ਤੁਹੀ ਚਵਰ ਢੋਲਾ ਰੇ। ਨਾਮ ਤੇਰਾ ਤੁਹੀ ਚਵਰ ਢੋਲਾ ਰੇ। ਦਸ ਅੱਠਾ ਅੱਠ ਸੱਠੇ ਚਾਰੇ ਖਾਣੀ, ਇਹ ਵਰਤਨ ਹੈ ਸਗਲ ਸੰਸਾਰੇ। ਹਾਂਜੀ, ਦਸ ਅੱਠਾ ਅੱਠ ਸੱਠੇ ਚਾਰੇ ਖਾਣੀ, ਇਹ ਵਰਤਨ ਹੈ ਸਗਲ ਸੰਸਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹੈ ਹਰ ਭੋਗ ਤੁਹਾਰੇ।
ਧਨਾਸਰੀ ਬਾਣੀ ਭਗਤਾਂ ਕੀ ਤਰਲੋਚਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਰਾਇਣ ਨਿੰਦਸਕਾਇ ਭੂਲੀ ਗਵਾਰੀ।
ਹਾਂਜੀ, ਨਾਰਾਇਣ ਇੱਥੇ ਯਮਕ ਲਾ ਦੇਣੀ ਹੈ। ਨਿੰਦਸ ਕਾਇ ਇੱਥੇ ਵਿਸਰਾਮ ਹੈ। ਭੂਲੀ ਗਵਾਰੀ।
ਦੁਕ੍ਰਿਤ ਸੁਕ੍ਰਿਤ ਥਾਰੋ ਕਰਮ ਰੀ।
ਦੁਕ੍ਰਿਤ ਇਕੱਠੇ ਹੀ ਪਾਠ ਬੋਲਣਾ, ਦੋ ਕਿਰਤ ਨਹੀਂ ਬੋਲਣਾ। ਦੁਕ੍ਰਿਤ ਸੁਕ੍ਰਿਤ ਇੱਥੇ ਵਿਸਰਾਮ। ਥਾਰੋ ਕਰਮ ਰੀ।
ਦੁਕ੍ਰਿਤ ਸੁਕ੍ਰਿਤ ਥਾਰੋ ਕਰਮ ਰੀ। ਰਹਾਉ। ਸੰਕਰਾ ਮਸਤਕ ਸੰਕਰਾ ਮਸਤਕ ਬਸਤਾ ਸੁਰਸਰੀ ਇਸਨਾਨ ਰੇ।
ਬਸਤਾ।
ਕੁਲ ਜਨ ਮਧੇ ਮਿਲਿਓ।
ਮੱਧੇ ਪਦ ਤੇ ਵਿਸਰਾਮ ਹੈ, ਧਿਆਨ ਨਾਲ ਲਾਉਣਾ।
ਕੁਲ ਜਨ ਮਧੇ ਮਿਲਿਓ ਸਾਰਗ ਪਾਨ ਰੇ।
ਹਾਂਜੀ, ਮਿਲਿਓ ਇਸ ਦਾ ਉਚਾਰਨ ਕਰਨਾ ਹੈ। ਲੱਲੇ ਦੇ ਹੇਠਾਂ ਅੱਧਾ ਯਈਆ ਹੈ, ਇਹਦਾ ਉਚਾਰਨ ਕਰਨਾ ਹੈ। ਮੰਮੇ ਸਿਆਰੀ ਲੱਲੇ ਸਿਆਰੀ ਕੂੜਾ ਖੁੱਲੇ ਮੂੰਹ ਵਾਲਾ ਮਿਲਿਓ।
ਕੁਲ ਜਨ ਮੱਧੇ ਮਿਲਿਓ ਸਾਰਗ ਪਾਨ ਰੇ। ਰੇ ਪਦ ਸਾਰੇ ਨਖੇਰ ਕੇ ਪੜ੍ਹਦੇ ਹਨ।
ਕਰਮ ਕਰ ਕਲੰਕ ਮਫੀਟਸ ਰੀ।
ਕਰਮ ਕਰ, ਇੱਥੇ ਵਿਸਰਾਮ, ਕਲੰਕ ਮਫੀਟਸ ਰੀ।
ਵਿਸੋ ਕਾ ਦੀਪਕ ਸੁਆਮੀ ਤਾ ਚੇਰੇ ਸਵਾਰਥੀ। ਪੰਖੀ ਰਾਏ ਗਰੁੜ ਤਾਚੇ ਬਾਧਵਾ।
ਹਾਂਜੀ, ਇਹ ਵਿਸਰਾਮ ਬੜੇ ਧਿਆਨ ਨਾਲ ਲਾਉਣਾ ਹੈ। ਵਿਸ਼ਵ ਕਾ ਦੀਪਕ ਸੁਆਮੀ, ਇੱਥੇ ਠਮਕ ਹੈ। ਤਾਚੇ ਰੇ ਸਵਾਰਥੀ, ਤਾਚੇ ਪਾਠ ਵੀ ਸੰਬੰਧਕ ਹੈ। ਤਾਚੇ ਰੇ ਸਵਾਰਥੀ, ਇੱਥੇ ਵਿਸਰਾਮ। ਪੰਖੀ ਰਾਏ ਗਰੁੜ, ਇੱਥੇ ਠਮਕ। ਤਾਚੇ ਬਾਦਵਾ, ਇਨ ਤਾਚੇ ਨਹੀਂ ਕਹਿਣਾ, ਨਾ ਕਹਿਣਾ ਤਾਚੇ, ਸੰਬੰਧਕ ਬੋਲਣਾ ਹੈ, ਲਮਕਾ ਕੇ ਬੋਲਣਾ ਹੈ। ਤਾਚੇ ਬਾਦਵਾ।
ਕਰਮ ਕਰ ਅਰੋਣ ਪਿੰਗੁਲਾ ਰੀ।
ਅਰੁਣ ਕਰਮ ਕਰ, ਇੱਥੇ ਵਿਸਰਾਮ। ਅਰੁਣ ਪਿੰਗੁਲਾ ਰੀ।
ਅਨਿਕ ਪਾਤਿਕ ਹਰਤਾ।
ਅਨਿਕ ਪਾਤਿਕ ਹਰਤਾ ਤ੍ਰਿਭਵਨ ਨਾਥ ਰੀ।
ਅਨਿਕ ਪਾਤਿਕ ਹਰਤਾ ਤ੍ਰਿਭਵਨ ਨਾਥ ਰੀ। ਤੀਰਥ ਤੀਰਥ ਭ੍ਰਮਤਾ ਲਹੈ ਨਾ ਪਾਰ ਰੀ। ਕਰਮ ਕਰ ਕਪਾਲ ਮਫੀਟਸ ਰੀ।
ਹਾਂਜੀ, ਕਰਮ ਕਰ ਕਪਾਲ ਮੁਫੀਟਸ ਰੀ।
ਅੰਮ੍ਰਿਤ ਸਸੀ ਧੇਨ ਲక్ష్ਮੀ ਕਲਪ ਤਾਰ ਸਿਖਰ ਸੁਨਾਗਰ ਨਦੀ ਚੇ ਨਾਥੰ।
ਅੰਮ੍ਰਿਤ ਸਸੀ ਧੀਨ ਲక్ష్ਮੀ, ਇੱਥੇ ਵਿਸਰਾਮ ਲਾ ਦੇਣਾ ਹੈ। ਅੰਮ੍ਰਿਤ ਸਸੀ, ਸੱਸੀ ਨਹੀਂ ਕਹਿਣਾ, ਪੋਲਾ ਬੋਲਣਾ।
ਸਸੀ
ਸਸੀ ਧੇਨ ਲక్ష్ਮੀ ਨਹੀਂ ਕਹਿਣਾ, ਛੱਛੇ ਦੀ ਸਿਹਾਰੀ ਵੀ ਲਾਉਣੀ ਹੈ, ਲక్ష్ਮੀ, ਇੱਥੇ ਵਿਸਰਾਮ। ਕਲਪ ਤਰ ਸਿਖਰ ਸੁਨਾਗਰ, ਇੱਥੇ ਠਮਕ ਲਾ ਦੇਣੀ ਹੈ।
ਕਲਪ ਤਾਰ ਸਿਖਰ
ਹਾਂ, ਸੁਨਾਗਰ ਨਦੀ ਚੇ ਨਾਥੰ, ਇਹ ਨਦੀ ਚੇ ਜਿਹੜਾ ਪਾਠ ਹੈ ਸੰਬੰਧਕ ਪਾਠ ਹੈ, ਲਮਕਾ ਕੇ ਬੋਲਣਾ, ਨਦੀਚੇ ਨਹੀਂ ਕਹਿਣਾ, ਨਦੀ ਚੇ ਨਾਥੰ, ਯਾਨੀ ਇਹ ਰਤਨ ਨਿਕਲੇ ਸੀ ਅੰਮ੍ਰਿਤ। ਹਾਂਜੀ।
ਅੰਮ੍ਰਿਤ ਸਸੀ ਧੇਨ ਲక్ష్ਮੀ ਕਲਪਤਾਰ ਸਿਖਰ ਸੁਨਾਗਰ ਨਦੀ ਚੇ ਨਾਥੰ। ਕਰਮ ਕਰ ਖਾਰ ਮਫੀਟਸ ਰੀ। ਦਾਦੀ ਲੈ ਲੰਕਾ ਗਾੜ ਉਪਾੜੀ ਲੈ ਰਾਵਣ ਬਾਣ।
ਗੜ ਭਾਰਾ ਬੋਲਣਾ। ਦਾਦੀ ਲੈ, ਇਹਨੂੰ ਧੱਦੇ ਦੇ ਵਿੱਚੋਂ ਡੈਸ਼ ਜੀ ਦੇ ਕੇ ਦਾਦੀ ਲੈ ਲੰਕਾ ਗੜ ਉਪਾੜੀ ਲੈ ਰਾਵਣ ਬਾਣ, ਇੱਥੇ ਵਿਸਰਾਮ। ਸੱਲ ਬਿਸਲ ਆਣ, ਸੱਲ ਵੀ ਕਸ ਕੇ ਬੋਲਣਾ, ਬਿਸਲ ਵੀ ਕਸ ਕੇ ਬੋਲਣਾ। ਸੱਲ ਬਿਸਲ ਆਣ ਯਾਨੀ ਸੱਲ ਕੀ ਦੁੱਖਾਂ ਨੂੰ, ਬਿਸਲ ਕੀ ਦੂਰ ਕਰਨ ਵਾਲੀ ਜਿਹੜੀ ਸੰਜੀਵਨੀ ਬੂਟੀ ਸੀ ਉਹ ਆਣ ਕੀ ਲਿਆਣ ਕੇ ਜਿਹੜੀ ਹਨੂਮਾਨ ਨੇ ਦਿੱਤੀ। ਤੋਖੀ ਲੈ ਹਰੀ, ਤੋਖੀ ਨਾਮ ਹੁੰਦਾ ਪ੍ਰਸੰਨਤਾ ਦਾ, ਖੁਸ਼ ਕਰ ਦਿੱਤਾ। ਹਰੀ ਕੀ ਸ੍ਰੀ ਰਾਮਚੰਦਰ ਜੀ ਨੂੰ ਪ੍ਰਸੰਨ ਕਰ ਦਿੱਤਾ। ਲੰਕਾ ਦੇ ਗੜ੍ਹ ਨੂੰ ਸਾੜ ਦਿੱਤਾ। ਰਾਵਣ ਦਾ ਜਿਹੜਾ ਬਾਣ ਸੀ ਨਾ ਉਹਨੂੰ ਵੀ ਪੱਟ ਸੁੱਟਿਆ ਤੇ ਪ੍ਰਸੰਨ ਕਰ ਦਿੱਤਾ ਸ੍ਰੀ ਰਾਮਚੰਦਰ ਜੀ ਨੂੰ।
ਦਾਦੀ ਲੈ ਲੰਕਾ ਗੜ ਉਪਾੜੀ ਲੈ ਰਾਵਣ ਬਣ। ਸਲ ਬਿਸਲ ਆਣ ਤੋਖੀ ਲੈ ਹਰੀ।
ਇਹ ਸਾਰੇ ਜਿਹੜੇ ਸ਼ਬਦ ਹਨ ਨਾ, ਜੇ ਇਹ ਸਾਰੀ ਕਥਾ ਆਪਾਂ ਨੂੰ ਵੀ ਇਹਦਾ ਗਿਆਨ ਹੋਣਾ ਚਾਹੀਦਾ, ਕਿਵੇਂ ਪੱਟਿਆ, ਕਿਵੇਂ ਜੰਗ ਯੁੱਧ ਹੋਏ, ਫਿਰ ਦਸਮ ਗ੍ਰੰਥ ਪੜ੍ਹਨਾ ਪਏਗਾ। ਉਹਦੇ ਵਿੱਚ ਮਹਾਰਾਜ ਨੇ ਆਪਣੀ ਆਪ ਮਹਾਰਾਜ ਨੇ ਉਹ ਸਾਰੇ ਅਵਤਾਰਾਂ ਦਾ ਵਰਣਨ ਕੀਤਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਜੰਗ ਹੋਇਆ। ਜਿਵੇਂ ਪਰਸਰਾਮ ਰੂਵੈ ਘਰ ਆਇਆ, ਰੂਵੈ ਰਾਮ ਨਿਕਾਲਾ ਪਿਆ। ਇਹ ਹੈ ਤੇ ਸੂਤਰ ਰੂਪ ਚ ਪੰਕਤੀਆਂ, ਇਹਨਾਂ ਦਾ ਖੁਲਾਸਾ ਜਿਹੜਾ ਦਸਮ ਗ੍ਰੰਥ ਦੇ ਵਿੱਚੋਂ ਸਾਰਾ ਮਹਾਰਾਜ ਜੀ ਨੇ ਵਿਸਥਾਰ ਨਾਲ ਲਿਖਿਆ ਹੋਇਆ, ਕਿਉਂਕਿ ਇਹ ਤੇ ਸੁਣਾਉਣੀ ਪਊਗੀ ਸਾਰੀ ਸਾਖੀ।
ਕਰਮ ਕਰ ਕਛੌਟੀ ਮਫੀਟਸ ਰੀ।
ਕਰਮ ਕਰ ਕਛੌਟੀ ਮਫੀਟਸ ਰੀ।
ਪੂਰਬਲੋ ਕ੍ਰਿਤ ਕਰਮ ਨਾ ਮਿਟੈ ਰੀ ਘਰ ਗੇਹਣ।
ਪੂਰਬਲੋ ਕ੍ਰਿਤ ਕਰਮ, ਇੱਥੇ ਠਮਕ। ਨਾ ਮਿਟੈ ਰੀ ਘਰ ਗਈ ਹਣ, ਨਾ ਮਿਟੈ ਇੱਥੇ ਵੀ ਥੋੜਾ ਠਹਿਰਾ, ਰੀ ਘਰ ਗਈ ਹਣ, ਇੱਥੇ ਵਿਸਰਾਮ।
ਪੂਰਬਲੋ ਕ੍ਰਿਤ ਕਰਮ ਨਾ ਮਿਟੈ ਰੀ ਘਰ ਗੇਹਣ। ਤਾਚ ਮੋਹ ਜਾਪੀਅਲੇ RAM ਚੇ ਨਾਮੰ।
ਤਾ ਚੇ ਮੋਹ ਜਾਪੀਅਲੇ ਰਾਮ ਚੇ ਨਾਮੰ।
ਬਦਤ ਤ੍ਰਿਲੋਚਨ RAM ਜੀ।
ਰਾਮ ਜੀ ਇਕੱਠਾ ਨਹੀਂ ਕਹਿਣਾ, ਬਦਤ ਤਰਲੋਚਨ ਰਾਮ ਜੀ।
ਰਾਮ ਜੀ।
ਸ੍ਰੀ ਸੈਣ ਧੂਪ ਦੀਪ ਘ੍ਰਿਤ।
ਸ੍ਰੀ ਉਚਾਰਨ ਕਰਨਾ, ਸ੍ਰੀ ਸ੍ਰੀ ਸੈਣ ਇਕੱਠਾ ਨਹੀਂ ਬੋਲ ਦੇਣਾ, ਸ੍ਰੀ ਸੈਣ, ਸੈਣ ਵੱਖਰਾ ਕਹਿਣਾ, ਸ੍ਰੀ ਸੈਣ ਤਾਂ ਇਕੱਠਾ ਹੋ ਜਾਏਗਾ।
ਸ੍ਰੀ ਸੈਣ ਧੂਪ ਦੀਪ ਘ੍ਰਿਤ ਸਾਜ ਆਰਤੀ।
ਹਾਂਜੀ, ਧੂਪ ਦੀਪ ਘ੍ਰਿਤ, ਇੱਥੇ ਵਿਸਰਾਮ। ਸਾਜ ਆਰਤੀ।
ਵਾਰਨੇ ਜਾਉ ਕਮਲਾਪਤੀ ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਏ ਕੋ।
ਨਿਤ ਮੰਗਲ, ਇੱਥੇ ਵਿਸਰਾਮ।
ਰਾਜਾ ਰਾਮ ਰਾਏ ਕੋ, ਰਾਮ ਰਾਏ ਸੰਬੰਧਕ ਪਾਠ ਹੈ।
ਰਹਾਉ। ਊਤਮ ਦੀਅਰਾ ਨਿਰਮਲ ਬਾਤੀ, ਤੁਹੀ ਨਰੰਜਨ ਕਮਲਾ ਪਾਤੀ। ਰਾਮਾ ਭਗਤ ਰਾਮਾ ਭਗਤ ਰਾਮਾਨੰਦ ਜਾਣੈ, ਪੂਰਨ ਪਰਮਾਨੰਦ ਬਖਾਨੈ। ਮਦਨ ਮੂਰਤ ਭੈ ਤਾਰ ਗੋਬਿੰਦੇ, ਸੈਣ ਭਣੈ ਭਜ ਪਰਮਾਨੰਦੇ।
ਇਹ ਸੈਣ ਨਾਣੇ ਨਾਲ ਹੀ ਪਾਠ ਸ਼ੁੱਧ ਪਾਠ ਹੈ ਪ੍ਰਾਤਨ ਸਰੂਪਾਂ 'ਚ, ਨਵੀਨ ਪੋਥੀਆਂ ਤੇ ਨੰਨੇ ਨਾਲ ਛਪ ਗਿਆ। ਸੈਣ ਪਾਠ ਹੈਗਾ ਨਾਣੇ ਨਾਲ। ਸੈਣ ਭਣੈ ਭਜ ਪਰਮਾਨੰਦੇ। ਪੀਪਾ ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ, ਕਾਇਓ ਧੂਪ ਦੀਪ ਨਹੀਂ ਬੇਦਾ, ਕਾਇਓ ਪੂਜੋ ਪਾਤੀ। ਇਹ ਕਾਇਓ ਨਹੀਂ ਕਹਿਣਾ, ਕਾਇਓ, ਇੱਥੇ ਯਮਕ ਲਾ ਦੇਣੀ ਹੈ। ਧੂਪ ਦੀਪ ਨਹੀਂ ਬੇਦਾ ਇਕੱਠਾ ਹੀ ਪਾਠ ਹੈ। ਕਾਇਓ ਪੂਜੋ ਪਾਤੀ। ਕਾਇਆ ਬਹੁ ਖੰਡ ਖੋਜਤੇ ਨਵ ਨਿਧ ਪਾਈ, ਨਾ ਕਛ ਆਇਬੋ ਨਾ ਕਛ ਜਾਇਬੋ, RAM ਕੀ ਦੁਹਾਈ। ਰਹਾਉ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ।
ਧੰਨਾ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਰਹਾਉ। ਦਾਲ ਸੀਧਾ ਮਾਗੋ ਘੀਓ।
ਹਾਂਜੀ, ਦਾਲ ਸਿੱਧਾ, ਇੱਥੇ ਵਿਸਰਾਮ। ਮਾਗੋ ਘੀਓ।
ਹਮਰਾ ਖੁਸ਼ੀ ਕਰੈ ਨਿਤ ਜੀਉ।
ਦਾਲ ਵੀ ਚਾਹੀਦੀ ਹੈ ਤੇ ਸਿੱਧਾ ਆਟਾ ਵੀ ਚਾਹੀਦਾ ਹੈ।
ਹਮਰਾ ਖੁਸ਼ੀ ਕਰੈ।
ਮਾਗੋ ਘੀਓ, ਘਿਓ ਵੀ ਚਾਹੀਦਾ ਹੈ। ਹਮਰਾ ਖੁਸ਼ੀ ਕਰੈ, ਐਨਾ ਦਿਓ ਵੀ ਮੇਰਾ ਮਨ ਖੁਸ਼ ਹੋ ਜਾਵੇ। ਹਮਰਾ ਖੁਸ਼ੀ ਕਰੈ ਨਿਤ ਜੀਓ।
ਪਨੀਆ ਛਾਦਨ ਨੀਕਾ।
ਪਨੀਆ ਨਾਮ ਜੁੱਤੀ ਦਾ ਹੁੰਦਾ ਹੈ, ਚੱਪਲ ਦਾ ਹੁੰਦਾ ਹੈ, ਪਨੀਆਂ ਵੀ ਚਾਹੀਦੀ ਹੈ। ਪਨੀਆਂ ਛਾਦਨ ਨੀਕਾ, ਉੱਤੇ ਓਢਣ ਵਾਸਤੇ ਬਸਤਰ ਵੀ ਸੋਹਣਾ ਚਾਹੀਦਾ ਹੈ।
ਅਨਾਜ ਮੱਗੋ ਸਤ ਸੀਕਾ।
ਇਹ ਸੀਕਾ ਪਾਠ ਇਕੱਠਾ ਹੀ ਕਰਨਾ ਹੈ। ਸਤ ਸੀਕਾ, ਅਨਾਜ ਮੱਗੋ ਸਤ ਸੀਕਾ।
ਅਨਾਜ ਮੱਗੋ ਸਤ ਸੀਕਾ। ਗਊ ਭੈਸ ਗਈ ਗਊ ਭੈਸ ਮੱਗੋ ਲਾਵੇਰੀ।
ਮੱਗੋ। ਗਊ ਭੈਸ ਮੱਗੋ ਲਾਵੇਰੀ।
ਇੱਕ ਇੱਕ ਤਾਜਨ।
ਇੱਕ ਘੋੜੀ ਵੀ ਚਾਹੀਦੀ ਹੈ, ਇੱਕ ਤਾਜਨ।
ਇੱਕ ਤਾਜਨ ਤੁਰੀ ਚੰਗੇਰੀ।
ਅਰਬੀ ਘੋੜੀ ਹੈ। ਇੱਕ ਤਾਜਨ ਤੁਰੀ ਚੰਗੇਰੀ।
ਘਰ ਕੀ ਗੀ ਘਰ ਕੀ ਗੀਹਨ ਚੰਗੀ।
ਗੀਹਨ ਤੇ ਵੋਟੀ, ਘਰ ਵਾਲੀ ਜਿਹੜੀ ਹੈ ਇਸਤਰੀ।
ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੈ ਮੰਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।